ਪਟਿਆਲਾ ਦੇ ਡਿਪਟੀ ਕਮਿਸ਼ਨਰ ਪ੍ਰੀਤੀ ਯਾਦਵ ਨੇ ਦੱਸਿਆ ਕਿ ਪੰਜਾਬ ਸਰਕਾਰ ਦੀ ਰਾਜ ਨੂੰ ਭੀਖ ਮੁਕਤ ਕਰਨ ਦੀ ਮੁਹਿੰਮ ਤੋਂ ਅੱਜ ਪਟਿਆਲਾ ਪ੍ਰਸ਼ਾਸਨ ਦੀਆਂ ਟੀਮਾਂ ਟਾਕਸ ਫੋਰਸ ਵੱਲੋਂ ਪਟਿਆਲਾ ਦੇ ਵੱਖ-ਵੱਖ ਥਾਵਾਂ ਤੇ ਭੀਖ ਮੰਗਦੇ 19 ਬੱਚਿਆਂ ਨੂੰ ਬਚਾਇਆ ਗਿਆ। ਉਹਨਾਂ ਦੱਸਿਆ ਕਿ ਬਾਲ ਭੀਖਿਆ ਬਿਆਨਕ ਸਮੱਸਿਆ ਦੇ ਖਾਤਮੇ ਲਈ ਜ਼ਿਲ੍ਹਾ ਪ੍ਰਸ਼ਾਸਨ ਦ੍ਰਿੜ ਸੰਕਲਪ ਹੈ। ਜਿਸ ਲਈ ਲਗਾਏ ਗਏ ਲੋਕਲ ਅਫਸਰਾਂ ਦੀ ਦੇਖਰੇਖ ਹੇਠਾਂ ਜ਼ਿਲ੍ਹਾ ਭਰ ਵਿੱਚ ਛਾਪੇਮਾਰੀ ਕੀਤੀ ਗਈ ਹੈ। ਇਹ ਦੇ ਵਿੱਚ ਅਸੀਂ ਜਿਹੜਾ ਹੈਗਾ ਵੱਖਰੀ ਵੱਖਰੀ ਟੀਮਸ ਬਣੀਆਂ ਨੇ ਐਟ ਡਿਫਰੈਂਟ ਲੈਵਲਸ ਜਿਵੇਂ ਮੈਨੂੰ ਐਜ਼ ਏਡੀਸੀ ਜਨਰਲ ਇਥੇ ਲੀਲਾ ਪਵਨ ਚੌਂਕ ਸਨੋਰੀ ਅੱਡਾ ਐਦਾ ਟਾਈਪ ਜਿਹੜੇ ਹੈਗੇ ਉਹ ਦਿੱਤੇ ਹੈਗੇ ਨੇ ਸਨੋਰੀ ਅੱਡਾ ਕਿਸੇ ਆਫੀਸਰਸ ਨੂੰ ਦਿੱਤੇ ਸੋ 올 ਆਫੀਸਰਸ ਜਿਹੜੇ ਹੈਗੇ ਆ ਡਿਫਰੈਂਟ ਕਪੈਸਿਟੀਆਂ ਜਿਹੜੇ ਕੰਮ ਕਰ ਰਹੇ ਆ ਉਹਨਾਂ ਨੂੰ ਡਿਫਰੈਂਟ ਏਰੀਆਜ਼ ਦੇ ਮਾਰਕੀਟ ਕਰਕੇ ਡੀਸਾ ਵੱਲੋਂ ਆਰਡਰ ਕੀਤੇ ਗਏ ਨੇ ਕਿ ਉੱਥੇ ਚੈਕਿੰਗ ਕਰੇ ਸੋ ਉਹ ਚੈਕਿੰਗ ਹੁਣ ਅੱਜ ਇੱਕ ਸਾਬ ਨਾਲ ਡਿਸਟ੍ਰਿਕਟ ਪਟਿਆਲਾ ਵਿੱਚੋਂ ਇੱਕ ਵਾਰ ਅਸੀਂ ਪੂਰਾ ਪਟਿਆਲਾ ਕਵਰ ਕਰ ਲਿਆ ਸੀ ਫੇਰ ਤੋਂ ਤੇ ਬਾਕੀ ਅਸੀਂ ਹੁਣ ਇਹਨੂੰ ਕੰਟੀਨਿਊਸ ਇੱਕ ਹੋ ਰੱਖਾਂ। ਹੌਟਪੌਟ ਕਿਹੜੇ ਕਿਹੜੇ ਏਰੀਆ ਦੇਖਿਆ ਗਿਆ? ਹੌਟਪੌਟ ਅੱਜ ਤਾਂ ਪੀਡੀਏ ਵਾਲਾ ਏਰੀਆ ਦੇਖਿਆ ਗਿਆ। ਅਸੀਂ ਲੀਲਾ ਪਵਨ ਵਾਈਪਸ ਚੌਂਕ ਤੇ ਹੋਰ ਕਿਹੜੇ ਕਿਹੜੇ ਏਰੀਆ ਦੇਖਿਆ ਗਿਆ? ਨਵਾਂ ਬਸ ਸਟੈਂਡ ਕਾਲੀ ਮਾਤਾ ਮੰਦਿਰ ਅਰਬਨ ਸਟੇਟ ਗੁਰਦੁਆਰਾ ਸਾਹਿਬ ਸਾਰੇ ਜਿਹੜੇ ਮੇਨ ਆਪਣੇ ਏਰੀਆਜ਼ ਨੇ ਪਟਿਆਲਾ ਦੇ ਉਹ ਸਾਰਾ ਅੱਜ ਕਵਰ ਹੋ ਗਿਆ ਹੈ। ਬਟ ਐਟ ਦ ਸੇਮ ਟਾਈਮ ਅਸੀਂ ਇਹ ਇਨਸ਼ੋਰ ਕਰ ਰਹੇ ਹਾਂ ਕਿ ਅਸੀਂ ਇਹਦੀ ਰੈਂਡਮ ਚੈਕਿੰਗ ਅਸੀਂ 2 ਡੇਸ ਬਾਅਦ 1 ਡੇ ਬਾਅਦ ਇੱਕ ਵਾਰ ਕਰੀਏ ਤਾਂ ਕਿ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਅਸੀਂ ਸੈਕਸੈਸਫੁਲ ਹੋ ਸਕੀਏ ਅੱਜ ਅਸੀਂ ਸਵੇਰ ਤੋਂ ਜਿਹੜੀਆਂ ਰੇਡਸ ਹੈਗੀਆਂ ਉਹ ਕਰ ਰਹੇ ਹਾਂ ਸਵੇਰ ਤੋਂ ਡਿਸਟ੍ਰਿਕਟ ਪਟਿਆਲਾ ਵਿੱਚ ਅਸੀਂ 19 ਬੱਚਿਆਂ ਨੂੰ ਰੈਸਕਿਊ ਕਰਤਾ ਉਸ ਤੋਂ ਬਾਅਦ ਉਹਨਾਂ ਦਾ ਮੈਡੀਕਲ ਕਰਾ ਕੇ ਉਹਨਾਂ ਉਹ ਜਿਹੜਾ ਐਸਓਐਸ ਹੋਮ ਰਾਜਪੁਰਾ ਹੈਗਾ ਉੱਥੇ ਉਹਨਾਂ ਨੂੰ ਭੇਜਿਆ ਗਿਆ ਹੈਗਾ ਕਿੰਨੇ ਬੱਚੇ ਹੈ 19 ਨੂੰ 19 ਮੈਮ ਲੱਗਦਾ ਹੈ ਕਿ ਲੋਕਲ ਜਿਕੇ ਜਾਂ ਇਹ ਆਊਟ ਆਫ ਸਟੇਟਸ ਤੋਂ ਵੀ ਬੱਚੇ ਦੇ ਸਕਦੇ ਆ ਆਊਟ ਆਫ ਸਟੇਟ ਵੀ ਸੀਗੇ ਤੇ ਉੱਥੋਂ ਦੇ ਬੱਚੇ ਜਿਹੜੇ ਹੈਗੇ ਉਹ ਅਸੀਂ ਸੀਡਬਲਯੂਸੀ ਦੇ ਅੱਗੇ ਪੇਸ਼ ਕਰਕੇ ਫਿਰ ਉਹਨਾਂ ਦਾ ਮੈਡੀਕਲ ਕਰਾ ਕੇ ਤੇ ਹੁਣ ਅਸੀਂ ਰਾਜਪੁਰਾ ਹੋਮ ਚ ਪੇਸ਼ ਕਰ ਦਿੰਦਾ ਕੋਈ ਆਧਾਰ ਕਾਰਡ ਵਗੈਰਾ ਇਹਨਾਂ ਦੇ ਕੋਲੋਂ ਮਿਲੀਆਂ ਕੋਈ ਆਇਡੈਂਟਿਟੀਜ਼ ਮਿਲੀਆਂ ਨਹੀਂ ਕੀ ਇਹ ਇਹਨਾਂ ਤੋਂ ਮਿਲ ਗਈਆਂ ਮੈਮ ਉਹਨਾਂ ਨੂੰ ਆਪਾਂ ਸ਼ਾਮਲ ਕਰਦੇ ਜਿੰਨੀਆਂ ਜਿਨ੍ਹਾਂ ਦੇ ਆਧਾਰ ਕਾਰਡ ਜਾਂ ਆਇਡੈਂਟੀਟੀ ਮਿਲ ਗਈ ਹੈ ਉਹਨਾਂ ਨੂੰ ਅਸੀਂ ਫਿਰ ਸਬੂਤ ਲੈ ਕੇ ਛੱਡ ਦਿੱਤਾ ਗਿਆ ਜਿਨ੍ਹਾਂ ਦੇ ਨਹੀਂ ਮਿਲੇ ਉਹਨਾਂ ਨੂੰ ਫਿਰ ਅਸੀਂ ਅਧਾਰ ਕਾਰਡ ਚੈੱਕ ਕੀਤੇ ਗਏ ਨੇ ਕਿਹੜੇ ਸਟੇਟ ਦੇ ਬਿਲਕੁਲ ਬਿਲਕੁਲ ਆਧਾਰ ਕਾਰਡ ਸਾਰੇ ਚੈੱਕ ਕੀਤੇ ਗਏ ਨੇ ਡੀਪੀਓ ਸਾਹਿਬ ਇੱਕ ਵਾਰ ਦੱਸ ਦੇਣਗੇ ਸਾਰੇ ਆਧਾਰ ਕਾਰਡ ਚੈੱਕ ਕੀਤੇ ਗਏ ਆ ਜੀ ਜੇ ਇਦਾਂ ਦੀਪ ਸਿੰਘ ਗਿੱਲ ਜੀ ਡੀਪੀਓ ਪਟਿਆਲਾ ਜੀ ਸਰ ਕਿਸਨੇ ਦੇਖੋ ਕਿੰਨੇ ਕਿ ਰੈਸਕਿਊ ਕਰੇ ਨੇ ਤੇ ਇਹਨਾਂ ਦਾ ਅਮਰਜੈਂਸੀ ਡਾਕੂਮੈਂਟੇਸ਼ਨ ਦੇਖਣ ਲਈ ਅੱਜ ਟੋਟਲ 19 ਬੱਚੇ ਰੈਸਕਿਊ ਕੀਤੇ ਗਏ ਨੇ ਇਹਨਾਂ ਦੀ ਆਈਡੈਂਟੀਟੀ ਇਹਨਾਂ ਦੇ ਪੇਰੈਂਟਸ ਬੁਲਾ ਕੇ ਅਸੀਂ ਦੇਖ ਰਹੇ ਹਾਂ ਜੇ ਉਹਨਾਂ ਕੋਈ ਸਬੂਤ ਆਪਣਾ ਸਕੂਲ ਦਾ ਜਾਂ ਲੋਕਲ ਪੇਸ਼ ਕਰਦੇ ਆ ਅਸੀਂ ਉਹਨਾਂ ਨੂੰ ਭੇਜ ਰਹੇ ਹਾਂ ਅਗਰ ਕੋਈ ਸਾਨੂੰ ਇਦਾਂ ਦਾ ਪਾਇਆ ਜਾਂਦਾ ਜਾਂ ਕੋਈ ਟਰੈਫਿਕਿੰਗ ਦਾ ਜਾਂ ਫੋਰਸ ਲੇਬਰ ਹੈ ਕੋਈ ਜਾਂ ਹੋਰ ਹੈ ਅਸੀਂ ਉਹਨਾਂ ਦਾ ਹੁਣ ਫਰਦਰ ਡੀਐਨਏ ਟੈਸਟ ਵੀ ਕਰਾਵਾਂਗੇ ਜਿਹੜਾ ਉਹਨਾਂ ਦਾ ਪੇਰੈਂਟ ਨਾਲ ਉਹਨੂੰ ਕੈਰੀ ਕਰ ਰਿਹਾ ਕਿ ਉਹਨਾਂ ਦੇ ਬਾਇਓਲੋਜੀਕਲ ਪੇਰੈਂਟ ਹੈਗੇ ਆ ਨਹੀਂ ਜੇ ਨਹੀਂ ਪਾਇਆ ਜਾਂਦਾ ਫਿਰ ਸਖਤ ਕਾਰਵਾਈ ਹੋਵੇਗੀ ਜਿਨ੍ਹਾਂ ਕੋਲ ਆਧਾਰ ਕਾਰਡ ਮਿਲੇ ਨੇ ਆਊਟਰ ਸਟੇਟ ਦੇ ਨੇ ਉਹਨਾਂ ਤੋਂ ਰੀਜ਼ਨ ਪੁੱਛਿਆ ਕਿਉਂ ਕਿਉਂ ਇੱਥੇ ਰਹਿ ਰਹੇ ਨੇ ਜਾਂ ਕਿਉਂ ਵੀ ਇੱਕ ਘੜਾ ਕੰਮ ਕਰ ਰਹੇ ਹਾਂ ਹਾਂਜੀ ਹਾਂਜੀ ਪੁੱਛਿਆ ਉਹਨਾਂ ਨੂੰ ਲਾਸਟ ਵਾਰਨਿੰਗ ਦੇ ਕੇ ਛੱਡ ਵੀ ਰਹੇ ਹਾਂ ਜੇ ਉਹ ਰਿਪੀਟਿਡ ਪਾਏ ਜਾਂਦੇ ਆ ਤਾਂ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਦੁਬਾਰਾ ਨਾ ਕਰਨ ਜੀ ਇਹਨੂੰ ਤੇ ਜੇ ਕਿ ਦੁਬਾਰਾ ਮਿਲੇ ਉਹ ਫਿਰ ਅਸੀਂ ਐਫ ਆਈ ਆਰ ਦਰਜ ਕਰਾਂਗੇ। ਉਹ ਵਾਪਸ ਸਟੇਟ ਦੇ ਵਿੱਚ ਜਾਣਦਾ ਵੀ ਕੁਝ ਕਿਹਾ ਹੈ। ਇਹ ਉਹ ਹੈ ਆਪਣੇ ਸਟੇਟ ਤੋਂ ਜਾਣਾ। ਨਹੀਂ ਇਹ ਹਾਂਜੀ ਉਹ ਖੁਦ ਹੀ ਕਹਿ ਰਹੇ ਸੀਗੇ ਅਸੀਂ ਹੁਣ ਪੰਜਾਬ ਨਹੀਂ ਆਵਾਂਗੇ ਜਦ ਚਲੋ ਪਰ ਠੀਕ ਹੈ ਜੀ ਉਹਨਾਂ ਨੂੰ ਲੋਕਲ ਅਸੀਂ ਉਹਨਾਂ ਨੂੰ ਇੱਕ ਵਾਰ ਛੱਡ ਦਿੱਤਾ ਵਾਰਨਿੰਗ ਦੇ ਕੇ। ਤੇ ਫਿਰ ਜੀ ਉਹਨਾਂ ਦੇ ਨਾਲ ਹੁੰਦੇ ਆ ਕਿਉਂਕਿ ਜ਼ਿਆਦਾਤਰ ਰੋਲ ਜਿਹੜਾ ਹੈਗਾ ਪੇਰੈਂਟਸ ਜੀ ਹਾਂਜੀ ਪੇਰੈਂਟਸ ਨਾਲ ਹੈ ਜੀ। ਜੇ ਰਿਪੀਟਡ ਪਾਇਆ ਗਿਆ ਜੀ ਅਸੀਂ ਐਫ ਆਈ ਆਰ ਦਰਜ ਕਰਾਂਗੇ। ਸਰ ਜਿਹੜੇ ਮਦਰ ਫੀਡ ਬੇਬੀ ਹੈ ਉਹਨਾਂ ਦਾ ਕੀ ਕੀਤਾ ਜਾ ਰਿਹਾ? ਉਹਨਾਂ ਦਾ ਜੇ ਤਾਂ ਕੋਈ ਅਪਰੂ ਦੇ ਫਰਦਰ ਮੈਡੀਕਲ ਜਾਂ ਡੀਐਨਏ ਟੈਸਟ ਵਾਸਤੇ ਭੇਜਾਂਗੇ ਜੇ ਨਹੀਂ ਪਾਇਆ ਜਾਂਦਾ ਫਿਰ ਅਸੀਂ ਕਾਰਵਾਈ ਕਰਾਂਗੇ ਹਜੇ ਫਿਲਹਾਲ ਚੱਲ ਰਹੇ ਜੀ ਹਜੇ ਭੇਜਾਂਗੇ ਕੱਲ ਨੂੰ ਪਤਾ ਲੱਗ ਜਾਊਗਾ ਜੀ ਹਜੇ ਫਿਲਹਾਲ ਕੋਈ ਨਹੀਂ ਪ੍ਰੀਲਮ ਨਹੀਂ ਹੈ ਜੀ ਹਜੇ ਪਰ ਜਿਹਨਾਂ ਨੂੰ ਦਿੱਤਾ ਉਹਨਾਂ ਨੂੰ ਕਿੱਥੇ ਰੱਖਣ ਦਾ ਕੋਈ ਰਹਿ ਨਹੀਂ ਮੈਨ ਕੋਈ ਅਸੀਂ ਚਿਲਡਰਨ ਹੋਮ ਭੇਜ ਰਹੇ ਹਾਂ ਜੀ ਐਸਓਐਸ ਰਾਜਪੁਰਾ ਸਾਡਾ ਹੋਮ ਹੈਗਾ ਜੀ ਫਿਲਹਾਲ ਉੱਥੇ ਰੱਖਾਂਗੇ ਜਦ ਤੱਕ ਸਾਡਾ ਪੂਰਾ ਕਲੀਅਰ ਨਹੀਂ ਹੋ ਜਾਂਦਾ ਜੀ